ਪ੍ਰਕਾਸ਼ ਸਰਾਂ ਜੀ ਆ ਰਹੇ ਨੇ। ਸੋ ਮੈਂ ਦੋਸਤੋ ਤੁਹਾਨੂੰ ਗੱਲ ਦੱਸ ਦਿਆਂ ਬੜੀ ਖੁਸ਼ੀ ਦੀ ਵੀ ਚਾਚੀ ਲੁਤਰੋ ਚਾਚੀ ਲੁਤਰੋ ਸਟੇਜ ਤੇ ਪਹੁੰਚ ਚੁੱਕੇ ਆ ਔਰ ਬਲਬੀਰ ਚੋਟੀਆਂ ਸਾਹਿਬ, ਜਿਨ੍ਹਾਂ ਨੂੰ ਕਿ ਜਿਨ੍ਹਾਂ ਨੂੰ ਆਪਾਂ ਪੰਜਾਬ ਦਾ ਬੋਹੜ ਕਲਾਕਾਰ ਕਹਿੰਦੇ ਆ, ਲੱਗ ਜੂ।
ਬਲਵੀਰ ਚੋਟੀਆਂ, ਚੋਟੀਆਂ ਨਾਲ ਨਾਲ ਹੀ ਬਲਵੀਰ ਚੋਟੀਆਂ।
ਪ੍ਰਕਾਸ਼ ਸਰਾਂ ਜੀ ਆ ਜਾਣ।
ਬੱਲੇ ਬੱਲੇ ਬੂ ਨਹੀਂ ਮੈਂ ਮਰ ਜਾਉ ਬੈਠਾ ਮੇਰੇ ਵਾਲਾ। ਬੇ ਟਾਈਮ ਤਾਂ ਮੈਂ ਕਿਹੜਾ ਲਾਉਣਾ, ਟਾਈਮ ਤਾਂ ਤੁਸੀਂ ਲਾਉਣਾ ਹੈ। ਪਹਿਲਾਂ ਤਾੜੀ ਬਥੇਰਿਆਂ ਨੇ ਮਰਵਾਈ ਹੋਊ, ਪਰ ਤਾੜੀ ਮਰਵਾਉਣ ਦਾ ਵੱਖਰਾ ਵੱਖਰਾ ਢੰਗ ਆ। ਵੇ ਪੁੱਤ ਸੀਟੀਆਂ ਕਿਉਂ ਮਾਰਦਾ? ਮੈਂ ਤਾਂ ਜਵਾਨੀ ਤੇ ਪਹਿਲੀ ਸੀਟੀ ਤੇ ਰੁਕ ਜਾਂਦੀ ਸੀ, ਹੁਣ ਮੇਰੀ ਉਮਰ ਨਹੀਂ ਰਹਿ ਗਈ। ਕਹਿੰਦੇ ਉਸ ਬਾਗ ਦਾ ਕੀ ਫਾਇਦਾ ਜਿਹਦਾ ਮਾਲੀ ਨਾ ਹੋਵੇ, ਉਸ ਹੁਸਨ ਦਾ ਕੀ ਫਾਇਦਾ ਜਿਹਤੇ ਲਾਲੀ ਨਾ ਹੋਵੇ, ਉਸ ਸਹੁਰੇ ਘਰ ਜਾਣ ਦਾ ਕੀ ਫਾਇਦਾ ਜਿੱਥੇ ਸਾਲੀ ਨਾ ਹੋਵੇ, ਉਸ ਪ੍ਰੋਗਰਾਮ ਦਾ ਕੀ ਫਾਇਦਾ ਜਿੱਥੇ ਦੋ ਹੱਥ ਦੀ ਤਾੜੀ ਨਾ ਹੋਵੇ। ਤਾੜੀ ਮਾਰ ਦਿਓ।
ਉਹ ਨੀ ਲੁਤਰੇ, ਨੀ ਲੁਤਰਾ, ਕੰਜਰ ਦੀ ਕਿੱਥੇ ਮਰ ਗਈ? ਉਹ ਤੀਵੀਆਂ ਦੀ ਜਾਤ ਹੀ ਇਹੋ ਜੀ ਐ, ਉਹ ਘਰੇ ਟਿਕ ਕੇ ਬਹਿ ਨਹੀਂ ਸਕਦੀ ਤੇ ਚੁਗਲੀ ਘਰੇ ਬਿਨਾਂ ਰਹਿ ਨਹੀਂ ਸਕਦੀ। ਘਰੇ ਪਤਾ ਨਹੀਂ ਕੀ ਚਿੱਚੜ ਤੋੜ ਤੋੜ ਕੇ ਖਾਂਦੇ ਆ ਇਹਨੂੰ। ਨੀ ਲੁਤਰੇ,
ਵੇ ਆਉਣੀ ਆ ਆਉਣੀ ਆ, ਤੀਵੀਆਂ ਨੂੰ ਹੋਰ ਬਥੇਰੇ ਕੰਮ ਹੁੰਦੇ ਆ। ਸਾਰਾ ਦਿਨ ਤੇਰੇ ਅੱਗੇ ਮੈਂ ਸੀਸਾ ਬਣ ਕੇ ਕਿੱਥੋਂ ਬੈਠੀ ਰਹਾ। ਹਾਂ ਦੱਸ ਕੀ ਆਦਾ?
ਉਹ ਮੰਨ ਗਏ, ਮੰਨ ਗਏ ਮਾਂ ਦੀ ਧੀਏ, ਅੱਜ ਤਾਂ ਸੁਲਫੇ ਦੀ ਲਾਟ ਵਾਂਗੂ ਨਿਖਰੀ ਫਿਰਦੀ ਆ, ਨਿਖਰੀ।
ਬੂ ਨੀ ਮੈਂ ਮਰ ਜਾ ਪੁੱਤ ਖਣੇ ਦਾ। ਜਦੋਂ ਕੋਈ ਬੰਦਾ ਤੀਵੀਂ ਨੂੰ ਸਲਾਹੇ ਵਿੱਚੋਂ ਗੱਲ ਹੁੰਦੀ ਆ, ਤੂੰ ਵਿਚਲੀ ਗੱਲ ਦੱਸ ਕਿਹੜੀ ਐ?
ਉਹ ਜੇ ਵਿਚਲੀ ਗੱਲ ਪੁੱਛਦੀ ਆ ਨਾ, ਐ ਕਰ ਮੈਨੂੰ ਇੱਕ ਸੌ ਦਾ ਨੋਟ ਦੇ ਦੇ, ਤੈਨੂੰ ਦੇਸੀ ਦਾਰੂ ਪੀ ਕੇ ਅੰਗਰੇਜ਼ੀ ਦਾ ਲਲਕਾਰਾ ਮਾਰ ਕੇ ਦਿਖਾਵਾਂ।
ਵੇ ਪੁੱਤ ਖਣੇ ਦਿਆ, ਤੂੰ ਸੌ ਦੇ ਨੋਟ ਦੀ ਦਾਰੂ ਪੀਏਗਾ?
ਕਿਉਂ, ਮੇਰੇ ਕਿਹੜਾ ਪਲੇਗ ਨਿਕਲੀ ਐ?
ਜੇ ਤੂੰ ਸੌ ਦੇ ਨੋਟ ਦੀ ਦਾਰੂ ਪੀਣੀ ਸੀ, ਅਠਾਰਾਂ ਜਵਾਕ ਨਹੀਂ ਜੰਮਣੇ ਸੀ।
ਓਏ ਅਠਾਰਾਂ ਮੈਂ ਜੰਮੇ?
ਹੋਰ ਇਹ ਤੇਰੇ ਪਿਓ ਨੇ ਜੰਮਤੇ।
ਕਹਿੰਦੀ ਤੇਰੇ ਪਿਓ ਨੇ ਜੰਮਤੇ, ਤੇਰੇ ਪਿਓ ਨੇ ਜੰਮਤੇ। ਉਦੋਂ ਤਾਂ ਸਾਲ ਨਹੀਂ ਸੀ ਪੈਣ ਦਿੰਦੀ, ਪੰਜੀਰੀ ਖਾਣ ਦੀ ਮਾਰੀ ਠਾਹ ਪੈ ਕੇ, ਪੰਜੀਰੀ ਖਾਣ ਦੀ ਮਾਰੀ ਠਾਹ ਪੈ ਕੇ।
ਵੇ ਮੈਂ ਕੋਈ ਕੱਲੀ ਨੇ ਮੈਂਤਰ ਮਾਰ ਕੇ ਥੋੜਾ ਹੀ ਜੰਮਤੇ, ਇਹ ਤਾਂ ਆਪਾਂ ਦੋਵਾਂ ਨੇ ਰਲ ਕੇ ਘਰ ਪੱਟਿਆ। ਹਾਏ ਵੇ ਮੇਰੇ ਨਾਲ ਠੱਗੀ ਵੱਜ ਗਈ, ਵੇ ਮੇਰੇ ਨਾਲ ਠੱਗੀ।
ਉਹ ਠੱਗੀ ਤੇਰੇ ਨਾਲ ਨਹੀਂ ਵੱਜੀ, ਠੱਗੀ ਵੱਜੀ ਆ ਜੱਟ ਨਾਲ। ਦਿਖਾ ਕੇ ਸੁਲਫੇ ਦੀ ਲਾਟ ਵਰਗੀ, ਉਹ ਵੀ ਪਾਤੀ ਦਹਾਜੂ ਖੋਲਾ ਪੱਲੇ।
ਵੇ ਕਿਹੜੇ ਭੜਕੇ ਨੂੰ ਪਹਿਲਾਂ ਵਿਆਹੀ ਐ, ਮੈਨੂੰ ਦੱਸ ਪਹਿਲਾਂ।
ਉਹ ਮੈਥੋਂ ਪਹਿਲਾਂ ਵਿਆਹੀ ਨਹੀਂ ਸੀ ਉਹ ਮਰੀਕ ਰੋੜਾ ਨੂੰ, ਫੇਰ ਵਿਆਹੀ ਕੈਲਾ ਬੱਕਰੀਆਂ ਨੂੰ ਵਾਲਿਆਂ ਨੂੰ।
ਵੇ ਕੈਲਾ ਬੱਕਰੀਆਂ ਵਾਲਾ ਕਰਿਆ ਉਹਦੀ ਮਾਂ ਨੂੰ, ਉਹ ਆਪਦੀ ਕਰੇ ਭੈਣ ਨੂੰ, ਮੈਂ ਤਾਂ ਉਹਦੀ ਮਕਾਨ ਨਹੀਂ ਜਾਂਦੀ। ਹਾਏ ਵੇ ਵਿਚੋਲਾ ਵੇ ਮਰ ਜਾਣ ਪੁੱਤ ਤੇਰੇ। ਹਾਏ ਹਾਏ ਉਦੋਂ ਮੈਨੂੰ ਵਿਚੋਲਾ ਆਂਦਾ ਸੀ, ਕੁੜੀਏ ਤੂੰ ਰਾਜ ਕਰੇਂਗੀ, ਅਗੇ ਤੇਰੇ ਪਿਓ ਸਹੁਰੇ ਵੱਡੇ ਵੱਡੇ ਵਪਾਰੀ ਐ। ਵੇ ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਤੁਸੀਂ ਕੱਟੇ ਖਰੀਦਦੇ ਐ।
ਉਹ ਮੈਨੂੰ ਵੀ ਕਹਿੰਦੇ ਸੀ, ਕਾਕਾ ਤੇਰੇ ਸਹੁਰੇ ਦਾ ਗੰਨੇ ਦਾ ਕਾਰਖਾਨਾ। ਉਹ ਮੈਂ ਆਖਿਆ ਹੋਣੀ ਆ ਕੋਈ ਖੰਡ ਮਿੱਲ। ਮੈਨੂੰ ਇਹ ਨਹੀਂ ਸੀ ਪਤਾ ਕੈਂਚੀਆਂ ਵਾਲੇ ਅੱਡੇ ਤੇ ਜੂਸ ਦੀ ਰੇਹੜੀ ਲਾਉਂਦਾ। ਕਹਿੰਦਾ ਠੰਡੇ ਠਾਰ ਪੀਓ, ਮਸਾਲੇਦਾਰ ਪੀਓ।
ਵੇ ਗੱਲ ਸੁਣ, ਕਹਿੰਦੇ ਮੁੰਡਾ ਲੱਗਿਆ ਮਾਲ ਅਫਸਰ, ਮੈਨੂੰ ਐਸੀ ਕੋਈ ਪਟਵਾਰੀ ਲੱਗਿਆ ਹੋਊ, ਤੇ ਤੂੰ ਚਾਰਦਾ ਭੇਡਾਂ ਉਹ ਵੀ ਧਾਰੇ ਤੇ।
ਉਹ ਮੈਨੂੰ ਕਹਿੰਦੇ, ਕਾਕਾ ਤੇਰਾ ਵਿਆਹ ਗੱਜ ਵੱਜ ਕੇ ਕਰਨਾ।
ਕਿਉਂ?
ਉਹ ਵੱਡੇ ਵੱਡੇ ਡੀਸੀ।